ਬਹੁਤ ਸਾਰੇ ਲੋਕ ਆਖਦੇ ਆ ਕਿ ਮੈਨੂੰ ਮੇਰੀਆਂ ਗੱਲਾਂ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਹੈ ਨਾ। ਫਿਰ ਉਹ ਆਖਦੇ ਆ ਕਿ ਸਮਝ ਕਿਉਂ ਨਹੀਂ ਆਉਂਦੀਆਂ? ਕਿੰਨੇ ਅਧਿਆਤਮਿਕ ਲੋਕ ਆ, ਉਹਨਾਂ ਦੀ ਗੱਲਾਂ ਲਗਭਗ ਉਹਨਾਂ ਦੀਆਂ ਗੱਲਾਂ ਲਗਭਗ ਸਾਰਿਆਂ ਨੂੰ ਸਮਝ ਆ ਜਾਂਦੀਆਂ। ਕੁਝ ਗੱਲਾਂ ਹੋ ਸਕਦਾ ਨਾ ਸਮਝ ਆਉਂਦੀਆਂ ਹੋਣ, ਹੈ ਨਾ, ਜੋ ਧਰਮ ਦੀਆਂ ਕਿਤਾਬਾਂ 'ਚੋਂ ਥੋੜ੍ਹਾ ਡੂੰਘਾ ਬੋਲ ਦਿੰਦੇ ਹੋਣ, ਹੈ ਨਾ। ਪਰ ਕੁਝ ਇਹੋ ਜਿਹੇ ਲੋਕ ਆ ਜਿਹੜੇ ਆਖਦੇ ਆ ਵੀ ਮੈਂ ਤੁਹਾਡੀ ਸਾਰੀ ਪੋਡਕਾਸਟ ਵੇਖ ਲਈ, ਸਾਰੀਆਂ ਵੀਡੀਓ ਵੀ ਵੇਖ ਲਈਆਂ, ਫਿਰ ਮੈਨੂੰ ਤੁਹਾਡੀ ਗੱਲ ਇੱਕ ਵੀ ਨਹੀਂ ਸਮਝ ਆਈ। ਉਹਦਾ ਮਤਲਬ ਕੀ ਹੈ? ਕੁਝ ਲੋਕ ਤਾਂ ਆਖਦੇ ਸਮਝ ਆਉਂਦੀ ਹੈ, ਕਈਆਂ ਨੂੰ ਜ਼ਿਆਦਾ ਆਉਂਦੀ ਹੈ, ਪਰ ਸਮਝ ਦਾ ਕੀ ਖੇਡ ਕੀ ਆ, ਸਮਝ ਕਿਉਂ ਨਹੀਂ ਆਉਂਦੀ, ਉਹਦਾ ਕਾਰਨ ਦੱਸਣ ਲੱਗਾ। ਮੈਂ ਪਹਿਲਾਂ ਇੱਥੇ ਫੋਨ ਰੱਖਣਾ, ਮੈਂ ਦੋ ਹੱਥਾਂ ਨਾਲ ਸਮਝਾਉਣਾ ਜੀ। ਇੱਦਾਂ ਮੇਰੀ ਜਾਣਕਾਰੀ ਮੰਨ ਲਓ ਇੰਨੀ ਆ, ਠੀਕ ਆ, ਇੰਨੀ ਜ਼ਿਆਦਾ ਜਾਣਕਾਰੀ, ਤੁਹਾਡੀ ਚੇਤਨਾ ਦੇ ਅੰਦਰ ਥਾਂ ਇੰਨੀ ਆ। ਹੁਣ ਮੰਨ ਲਓ ਜੇ ਮੈਂ ਜਾਣਕਾਰੀ ਤੁਹਾਨੂੰ ਸਮਝਾਉਣ ਲੱਗੂੰਗਾ ਤਾਂ ਜਾਣਕਾਰੀ ਅੰਦਰ ਕਿਵੇਂ ਆਊਗੀ, ਕਿਉਂਕਿ ਅੰਦਰ ਥਾਂ ਹੀ ਨਹੀਂ, ਪਾਤਰ ਹੀ ਨਿੱਕਾ ਵਾ, ਹੈ ਨਾ। ਜੇ ਪਾਤਰ ਨਿੱਕਾ ਵਾ ਤਾਂ ਜਾਣਕਾਰੀ ਕਿਵੇਂ ਆਊ? ਹੁਣ ਇੰਨੀ ਜਾਣਕਾਰੀ ਨੂੰ ਤੂੰ ਆਪ ਤੁਸੀਂ ਆਪਣੇ ਛੋਟੇ ਦਿਮਾਗ ਨਾਲ ਜੋ ਮਤਲਬ ਵੀ ਜੇ ਜੋ ਇੰਨਾ ਜ਼ਿਆਦਾ ਵਧੀਆ ਨਹੀਂ ਪਿਆ ਵਾ, ਉਹਨਾਂ ਸਮਝਣ ਦੀ ਕੋਸ਼ਿਸ਼ ਕਰੋਗੇ ਨਾ ਲੋਜੀਕਲ ਮਾਈਂਡ ਨਾਲ, ਪਰ ਉਹ ਸਮਝ ਹੀ ਨਹੀਂ ਆਉਣੀ। ਉਹਦੇ ਲਈ ਤੁਹਾਨੂੰ ਕੀ ਕਰਨਾ ਪੈਣਾ? ਸਿੰਪਲ ਜਿਹੀ ਗੱਲ ਆ, ਆਹ ਜਿਹੜਾ ਦੱਸਣ ਡਿਆ ਵਾ ਉਹਨੂੰ ਬੁਰਾ ਬੁਰਾ ਕਹੀ ਜਾਓ, ਇਹਦਾ ਕੀ ਫਾਇਦਾ? ਜਿਵੇਂ ਗੁਰੂਆਂ ਨੂੰ ਕਹਿੰਦੇ ਰਹਿੰਦੇ ਬੁਰਾ ਬੁਰਾ, ਕਿਉਂਕਿ ਉਹਨਾਂ ਦੀ ਗੱਲਾਂ ਨਹੀਂ ਸਮਝ ਆਉਂਦੀਆਂ, ਕਿਉਂਕਿ ਬਾਕੀਆਂ ਦਾ ਪਾਤਰ ਇੰਨਾ ਹੀ। ਇਹਦੇ ਲਈ ਸਾਨੂੰ ਉਹ ਪਾਤਰ ਵਧਾਉਣਾ ਪੈਣਾ। ਆਹ ਵੇਖੋ, ਜੇ ਪਾਤਰ ਇੰਨਾ ਵੱਧ ਗਿਆ, ਆਹ ਇਹਦੇ ਬਰਾਬਰ ਵੀ ਆ ਗਿਆ ਨਾ, ਉਸੇ ਵੇਲੇ ਸਾਰੀ ਗੱਲ ਹੀ ਸਮਝ ਆ ਜਾਣੀ। ਕੁਝ ਲੋਕ ਇਹ ਆਖਦੇ ਆ ਵੀ ਮੈਂ ਤੁਹਾਡੀ ਵੀਡੀਓ ਵੇਖਣ ਡਿਆ ਸੀ, ਪਹਿਲੋਂ ਗੱਲਾਂ ਨਹੀਂ ਸਮਝ ਆਉਂਦੀਆਂ, ਇੱਕ ਟਾਈਮ ਆ ਗਿਆ ਸਾਰੀ ਗੱਲ ਇੱਕੋ ਵਾਰੀ ਸਮਝ ਆ ਗਈ, ਇੱਕੋ ਵਾਰੀ, ਇੱਕੋ ਸਕਿੰਟ ਦੇ ਅੰਦਰ ਹੀ। ਮੇਰੇ ਗੁਰੂ ਵੀ ਆਖਣ ਡੇ ਇੱਕੋ ਸਕਿੰਟ ਦੇ ਅੰਦਰ ਸਾਰੀਆਂ ਕਿਰਿਆ ਇਕੱਠੀਆਂ ਮਿਲ ਗਈਆਂ, ਹੈ ਨਾ। ਜਿਹੜਾ ਗੁਰੂ ਹੁੰਦਾ ਸੀ ਪੁਰਾਣੇ ਟਾਈਮ 'ਤੇ, ਉਹਦੇ ਨਾਲ ਜਿਹੜੇ ਸ਼ਿਸ਼ੇ ਰਹਿੰਦੇ ਹੁੰਦੇ ਸੀ, ਹੈ ਨਾ, ਉਹ ਸ਼ਿਸ਼ਿਆਂ ਨੂੰ ਗੁਰੂ ਦੇ ਕੋਲ ਇੰਨਾ ਜ਼ਿਆਦਾ ਟਾਈਮ ਕਿਉਂ ਰਹਿਣਾ ਪੈਂਦਾ ਸੀ? ਇਹ ਟਾਈਮ 'ਤੇ ਚਲੋ ਥੋੜ੍ਹਾ ਔਖਾ ਉਹ ਨਾਲ ਰਹਿਣਾ, ਪਰ ਉਹ ਟਾਈਮ 'ਤੇ ਕਿਉਂ ਰਹਿੰਦੇ ਹੁੰਦੇ? ਕਿਉਂਕਿ ਜਿਹੜਾ ਸ਼ਿਸ਼ੇ ਆ ਉਹਦਾ ਪਾਤਰ ਨਿੱਕਾ ਵਾ। ਗੁਰੂ ਵੇਖਦਾ ਵਾ ਵੀ ਜਿਹੜੀ ਜਾਣਕਾਰੀ ਮੈਂ ਦੇਣੀ ਆ ਉਹ ਜ਼ਿਆਦਾ ਵਾ, ਹੈ ਨਾ, ਉਹਦਾ ਪਾਤਰ ਨਿੱਕਾ, ਤੇ ਫਿਰ ਕੀ ਕੀਤਾ ਜਾਏ? ਫਿਰ ਗੁਰੂ ਨੇ ਕਹਿਣਾ ਵੀ ਤੂੰ ਮੇਰੇ ਕੋਲ ਰਹਿ, ਜਿਹੜੇ ਜਿਹੜੇ ਤਰੀਕੇ ਮੈਂ ਤੈਨੂੰ ਦੱਸਦਾ ਵਾਂ, ਵਿਧੀਆਂ ਤੈਨੂੰ ਮੈਂ ਦੱਸਦਾ, ਹੈ ਨਾ, ਉਹਦੇ ਨਾਲ ਕੀ ਹੋਣਾ, ਜਦੋਂ ਤੈਨੂੰ ਵਿਧੀਆਂ ਦੱਸੂਗਾ, ਤਰੀਕੇ ਦੱਸੂਗਾ, ਤੇਰਾ ਪਾਤਰ ਵਧੂਗਾ। ਜੋ ਤੇਰਾ ਪਾਤਰ ਵਧੂਗਾ ਤੈਨੂੰ ਜਾਣਕਾਰੀ ਆ ਜਾਊਗੀ। ਸਿੰਪਲ ਇਹੋ ਹੀ ਖੇਡ ਹੋਈ। ਪਰ ਇਸ ਟਾਈਮ 'ਤੇ ਕੀ ਹੋਣ ਡਿਆ ਵਾ ਵੀ ਗੁਰੂ ਦੇ ਕੋਲ ਰਹਿਣਾ ਥੋੜ੍ਹਾ ਔਖਾ ਵਾ, ਸਮਾਜ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਇੱਦਾਂ ਕਰਨਾ ਪੈਂਦਾ ਵਾ, ਅਤੇ ਫਿਰ ਉਹ ਥੋੜ੍ਹਾ ਔਖਾ ਹੋ ਜਾਂਦਾ। ਫਿਰ ਤੁਸੀਂ ਕਹੋ ਕਿ ਫਿਰ ਆਹ ਜਿਹੜਾ ਪਾਤਰ ਵਧਾਉਣਾ, ਇਹਦਾ ਮਤਲਬ ਕੀ ਹੈ? ਚੇਤਨਾ ਦਾ ਲੈਵਲ ਵਧਾਉਣਾ, ਇੱਕੋ ਹੀ ਗੱਲ ਹੈ, ਚੇਤਨਾ ਨੂੰ ਐਕਸਪੈਂਡ ਕਰਨਾ, ਫਰੀਕੁਐਂਸੀ ਵਧਾਉਣੀ, ਵਾਈਬ੍ਰੇਸ਼ਨ ਵਧਾਉਣੀ, ਇਹਨੂੰ ਕੀ ਕਿਵੇਂ ਕਰਨਾ ਪਊਗਾ? ਇਹਦੇ ਲਈ ਮੇਰੇ YouTube ਦੇ ਚੈਨਲ 'ਤੇ ਵੀਡੀਓ ਵੇਖੋ ਸਾਰੀਆਂ, ਮੇਰੇ ਟੈਲੀਗ੍ਰਾਮ ਦੇ ਗਰੁੱਪ ਦੇ ਅੰਦਰ ਜਾ ਕੇ ਦੇਖੋ, ਨਹੀਂ ਤਾਂ ਮੈਂ ਤੁਹਾਨੂੰ ਉੱਦਾਂ ਦੱਸ ਦੇਣਾ ਨਾ, ਕਿਉਂਕਿ ਤੁਸੀਂ ਪ੍ਰੋਪਰ ਰਿਸਰਚ ਕਰਦੇ ਨਹੀਂ ਜੋ।
ਇਸ ਥਾਂ 'ਤੇ ਟੀ ਜੀ ਏ ਵੱਲੋਂ ਰਿਕਮੈਂਡ ਆ ਤਿੰਨ ਚੀਜ਼ਾਂ, ਇਹ ਤੋਂ ਜ਼ਿਆਦਾ ਵੀ ਆ, ਥੋੜ੍ਹੇ ਬਹੁਤੇ ਨਵੀਆਂ ਆਉਣੀ ਸ਼ੁਰੂ ਹੋ ਗਈਆਂ। ਉਹ ਕੀ ਆ? ਪਹਿਲੀ ਗੱਲ ਹੈ ਚੇਤਨਾ ਨੂੰ ਐਕਸਪੈਂਡ ਕਰਨ ਲਈ ਕਿਰਿਆ ਯੋਗਾ, ਧਿਆਨ ਦੀ ਵਿਧੀ ਆ। ਦੂਸਰਾ ਤਰੀਕਾ ਵਾ ਕੌਂਸਨਟ੍ਰੇਸ਼ਨ ਐਕਸਰਸਾਈਜ਼ ਇਕੱਤੀ ਦਿਨ ਵਾਲੀ। ਅਤੇ ਇਹਦੇ ਤੋਂ ਬਗੈਰ ਤੀਸਰਾ ਤਰੀਕਾ ਵਾ ਮੇਰੇ ਗੁਰੂ ਦੀ ਰਿਟਰੀਟ ਦੇ ਉੱਪਰ ਆਉਣ ਦੇ ਨਾਲ, ਠੀਕ ਆ। ਇਹਦੇ ਤੋਂ ਬਗੈਰ ਜਿਹੜੇ ਤਰੀਕੇ ਆ ਉਹ ਡਿਪੈਂਡ ਆ ਸਾਡੀ ਚੇਤਨਾ ਨੂੰ, ਜਿਵੇਂ ਇਨਰ ਵਰਕ ਦੇ ਅੰਦਰ ਜਿੰਨੇ ਵੀ ਹੋਰ ਤਰੀਕੇ ਆ ਜਾਂਦੇ ਉਹ ਵਿੱਚ ਆ ਜਾਂਦੇ, ਐਡ ਹੋ ਜਾਂਦੇ। ਇਹਨਾਂ ਦੇ ਵਿੱਚੋਂ ਜਿਹੜੀ ਤੁਹਾਨੂੰ ਚੀਜ਼ ਸੈੱਟ ਲੱਗਦੀ ਹੈ ਜਾਂ ਸਾਰੀਆਂ ਵਧੀਆ ਲੱਗਦੀਆਂ, ਤੁਸੀਂ ਸਾਰੀਆਂ ਅਪਣਾ ਸਕਦੇ ਹੋ। ਇਹ ਆ ਚੇਤਨਾ ਨੂੰ ਐਕਸਪੈਂਡ ਕਰਨਾ। ਜਦੋਂ ਐਕਸਪੈਂਡ ਹੁੰਦੀ ਆ ਫਿਰ ਸਾਨੂੰ ਸਾਰੀ ਗੱਲ ਸਮਝ ਆ ਜਾਣੀ, ਫਿਰ ਮੇਰੀਆਂ ਸਾਰੀਆਂ ਗੱਲਾਂ ਤੁਹਾਨੂੰ ਉਸੇ ਵੇਲੇ ਸਮਝ ਆ ਜਾਣੀ। ਹੁਣ ਮੰਨ ਲਓ ਮੈਂ ਜੇ ਤੁਹਾਨੂੰ ਸਮਝਾਉਣ ਲੱਗਾ, ਸਭ ਕੁਝ ਇੱਕੋ ਪਲ ਦੇ ਅੰਦਰ ਇੱਦਾਂ ਹੋਣ ਡਿਆ ਨਾ, ਪ੍ਰਗਟ ਹੋਣ ਡਿਆ ਹੈ ਨਾ। ਜਿਵੇਂ ਮੈਂ ਆਪਣੇ ਪਰਿਵਾਰ ਦੇ ਅੰਦਰ ਨਹੀਂ ਹਾਂ, ਜਦੋਂ ਮੈਂ ਆਪਣੇ ਪਰਿਵਾਰ ਤੋਂ ਦੂਰ ਹਾਂ, ਇਸ ਉਸ ਟਾਈਮ 'ਤੇ ਮੇਰਾ ਪਰਿਵਾਰ ਹੈ ਹੀ ਨਹੀਂ। ਜਦੋਂ ਮੈਂ ਆਪਣੇ ਘਰੇ ਆਇਆ ਉਸੇ ਵੇਲੇ ਮੇਰਾ ਪਰਿਵਾਰ ਮੇਰੇ ਦੁਆਰਾ ਪ੍ਰਗਟ ਹੋ ਜਾਂਦਾ। ਹੁਣ ਇਹ ਗੱਲਾਂ ਉਸੇ ਵੇਲੇ ਸਮਝ ਨਹੀਂ ਆਉਣੀਆਂ। ਤੁਸੀਂ ਲੋਜੀਕਲ ਮਾਈਂਡ ਉੱਤੋਂ ਉੱਤੋਂ ਕਹਿ ਸਕਦੇ ਜੋ ਹਾਂ ਵੀ ਨਹੀਂ ਮੈਂ ਤਾਂ ਬੰਧਨ ਨੂੰ ਫੋਲੋ ਕਰਦਾ ਹੁੰਦਾ ਹੋਣਾ ਵਾ, ਮੈਂ ਮੰਨਦਾ ਵਾਂ। ਮੰਨਣ ਵਾਲੀ ਗੱਲ ਨਹੀਂ, ਅੰਦਰ ਗੱਲ ਇੰਟੀਗਰੇਟ ਹੋਣੀ ਚਾਹੀਦੀ ਹੈ। ਤੁਹਾਨੂੰ ਤੁਹਾਨੂੰ ਉਹਦਾ ਐਕਸਪੀਰੀਅੰਸ ਨਹੀਂ ਹੈ। ਹੁਣ ਐਕਸਪੀਰੀਅੰਸ ਕਰਨੀ ਤੁਹਾਨੂੰ ਉਹ ਐਕਸਪੈਂਡ ਕਰਨੀ ਪੈਣੀ। ਜਦੋਂ ਉਨੀ ਐਕਸਪੈਂਡ ਹੋਈ ਤਾਂ ਜਾਣਕਾਰੀ ਅੰਦਰ ਆ ਗਈ, ਸਮਝ ਆ ਗਈ, ਖੇਡ ਹੀ ਇੰਨੀ ਆ ਬਸ। ਇਹ ਹੈ ਗੱਲ ਚੇਤਨਾ ਨੂੰ ਐਕਸਪੈਂਡ ਕਰਨ ਦੀ, ਇਹ ਹੈ ਗੱਲ ਜਿਹੜਾ ਪਾਤਰ ਵਧਾਉਣਾ ਹੁੰਦਾ। ਫਿਰ ਇੱਕ ਗੱਲ ਹੋਰ ਆ ਜਾਂਦੀ ਹੈ, ਜਿਹੜਾ ਸਾਡਾ ਪਾਤਰ ਹੁੰਦਾ ਵਾ ਨਾ, ਮੰਨ ਲਓ ਪਾਤਰ ਤਾਂ ਤੁਹਾਡਾ ਐਡਾ ਐਡਾ ਮੰਨ ਲਓ ਹੈ ਨਾ, ਪਰ ਉਹਦੇ ਅੰਦਰ ਪਹਿਲੋਂ ਇੰਨੀ ਜਿਹੜੀ ਚੀਜ਼ ਹੈ ਨਾ ਫਾਲਤੂ ਦੀ ਭਰੀ ਪਈ ਹੈ ਧਰਮ ਦੇ ਵੱਲੋਂ, ਸਮਾਜ ਵੱਲੋਂ। ਹੁਣ ਉਹਨੇ ਵੀ ਇੰਨਾ ਥਾਂ ਮੱਲ ਲਿਆ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ? ਫਿਰ ਉਹ ਵੀ ਚੀਜ਼ ਕੱਢਣੀ ਪੈਣੀ, ਪਾਤਰ ਸਾਫ਼ ਕਰਨਾ ਪੈਣਾ ਹੈ ਨਾ, ਅੰਦਰੋਂ ਗੰਦ ਬਾਹਰ ਕੱਢਣਾ ਪੈਣਾ ਜੋ ਫਾਲਤੂ ਦਾ ਹੁਣ ਤੱਕ ਭਰਿਆ ਪਿਆ। ਇੱਦਾਂ ਇੱਦਾਂ ਅਧਿਆਤਮਿਕਤਾ ਹੁੰਦੀ ਹੈ, ਇੱਦਾਂ ਇਸ ਰਾਹ 'ਤੇ ਤੁਰੇ ਦਾ, ਉਹ ਵੀ ਚੀਜ਼ ਬਾਹਰ ਕੱਢਣੀ ਪਊ ਕਿਉਂਕਿ ਉਹਨੇ ਥਾਂ ਮੱਲਿਆ। ਹੁਣ ਜਿਹੜੀ ਚੀਜ਼ ਨੇ ਥਾਂ ਮੱਲਿਆ ਵਾ, ਮੇਰੀ ਨਵੀਂ ਜਾਣਕਾਰੀ ਉਹਦੇ ਅੰਦਰ ਆਊਗੀ ਤਾਂ ਉਹਨੇ ਤਾਂ ਰੁਕਾਵਟ ਪਾਉਣੀ। ਇਸ ਕਰਕੇ ਆਹ ਜਿਹੜੀ ਚੀਜ਼ ਇੱਥੋਂ ਹਟਾਉਣੀ ਪੈਣੀ। ਜਦੋਂ ਹਟ ਗਈ ਫਿਰ ਇੰਨਾ ਥਾਂ ਹੋਰ ਖਾਲੀ ਹੋ ਜਾਣਾ, ਇੰਨਾ ਥਾਂ ਬਚਿਆ ਜਿਹੜਾ ਭਰਿਆ ਪਿਆ ਸੀ ਐਵੇਂ, ਉਹ ਵੀ ਖਾਲੀ ਹੋ ਜਾਣਾ। ਫਿਰ ਪਾਤਰ ਹੋਰ ਜ਼ਿਆਦਾ ਵੱਧ ਗਿਆ, ਜਾਣਕਾਰੀ ਹੋਰ ਉਹਦੇ ਅੰਦਰ ਆ ਗਈ। ਯਾਨੀ ਕਿ ਦੋ ਚੀਜ਼ਾਂ ਆ ਗਈਆਂ ਹੁਣ, ਇੱਕ ਤਾਂ ਚੇਤਨਾ ਨੂੰ ਨੋਰਮਲ ਐਕਸਪੈਂਡ ਕਰਨਾ ਹੈ ਨਾ, ਇੱਕ ਜਿਹੜੀ ਚੀਜ਼ ਅੰਦਰ ਪਹਿਲੋਂ ਫਾਲਤੂ ਦੀ ਭਰੀ ਪਈ ਜਿਹੜੀ ਰੁਕਾਵਟ ਪਾਉਂਦੀ ਆ ਉਹਨੂੰ ਬਾਹਰ ਕੱਢਣਾ ਹੈ ਨਾ। ਇਹਨੂੰ ਹੋਰ ਸਮਝਾ ਦੇਣਾ, ਮੰਨ ਲਓ ਘੜਾ ਵਾ, ਮਤਲਬ ਇਹ ਬਹੁਤ ਜ਼ਿਆਦਾ ਸਿੰਪਲ ਗੱਲਾਂ ਵਾ, ਪਰ ਫਿਰ ਵੀ ਸਾਨੂੰ ਬਾਰ ਬਾਰ ਦੱਸਣੀਆਂ ਪੈਂਦੀਆਂ। ਮੈਂ ਵੀਡੀਓ ਦੇ ਅੰਦਰ ਪਹਿਲਾਂ ਵੀ ਦੱਸਿਆ, ਘੜਾ ਵਾ, ਘੜੇ ਦੇ ਅੰਦਰ ਪਾਣੀ ਪਾਉਣਾ ਵਾ, ਪਰ ਮੰਨ ਲਓ ਘੜੇ ਦੇ ਅੰਦਰ ਪਹਿਲੋਂ ਬੜੇ ਰੋੜੇ ਪਏ ਆ, ਹੁਣ ਪਾਣੀ ਪਾਵਾਂਗੇ ਪਾਣੀ ਘੱਟ ਹੀ ਪਊਗਾ। ਮੰਨ ਲਓ ਘੜੇ ਦੇ ਅੰਦਰ ਖਾਲੀ ਹੋਵੇ, ਜੇ ਪਾਣੀ ਪਾਵਾਂਗੇ ਤਾਂ ਪਾਣੀ ਜ਼ਿਆਦਾ ਪੈ ਜਾਊਗਾ, ਕਿਉਂਕਿ ਜਿਹੜੇ ਰੋੜੇ ਵਿੱਚ ਪਏ ਆ ਹੈ ਨਾ, ਜਿਹੜੇ ਹੋਰ ਚੀਜ਼ਾਂ ਪਈਆਂ, ਉਹਨੇ ਵੀ ਥਾਂ ਮੱਲਿਆ ਹੈ ਨਾ। ਮੰਨ ਲਓ ਉਹਨੇ ਥਾਂ ਮੱਲਿਆ ਵਾ ਤਾਂ ਫਿਰ ਪਾਣੀ ਤਾਂ ਘੱਟ ਆਊਗਾ। ਇਹਦਾ ਮਤਲਬ ਰੋੜੇ ਕੱਢਣੇ ਪੈਣੇ, ਇੱਕ ਦੇ ਵਿੱਚੋਂ ਰੋੜੇ ਕੱਢਣੇ ਪੈਣੇ ਆ, ਥਾਂ ਜ਼ਿਆਦਾ ਆਊਗਾ, ਘੜੇ 'ਚ ਪਾਣੀ ਜ਼ਿਆਦਾ ਆ ਜਾਊ। ਪਰ ਪਾਣੀ ਕੀ ਹੈ? ਜਾਣਕਾਰੀ। ਘੜਾ ਕੀ ਹੈ? ਸਾਡੀ ਚੇਤਨਾ ਸਥਿਤੀ, ਕਿੰਨੀ ਚੇਤਨਾ ਦੇ ਅੰਦਰ ਥਾਂ ਵਾ, ਇੱਕੋ ਹੀ ਗੱਲ ਨਾ, ਉਹ ਗੱਲ ਹੈ। ਐਗਜ਼ਾਮਪਲ ਦੇ ਹਿਸਾਬ ਨਾਲ ਸਮਝਾਉਣ ਡਿਆ।
ਪਾਣੀ ਆ ਗਿਆ ਅੰਦਰ, ਥਾਂ ਵਧਾਉਣ ਲਈ ਇੱਕ ਵਿੱਚੋਂ ਜਿਹੜੀ ਚੀਜ਼ ਉਹ ਕੱਢਤੀ, ਰੋੜੇ ਬਾਹਰ ਕੱਢਤੇ। ਸਮਝ ਆ ਗਈ ਹੈ ਨਾ? ਥਾਂ ਜ਼ਿਆਦਾ ਆ ਗਿਆ, ਪਾਣੀ ਜ਼ਿਆਦਾ ਆ ਗਿਆ, ਯਾਨੀ ਜਾਣਕਾਰੀ ਜ਼ਿਆਦਾ ਆ ਗਈ। ਦੂਸਰਾ ਕੀ, ਚੇਤਨਾ ਨੂੰ ਉੱਦਾਂ ਐਕਸਪੈਂਡ ਕੀਤਾ, ਜਿਹੜੇ ਮੈਂ ਤਰੀਕੇ ਦੱਸੇ ਤੇ ਇਹਨਾਂ ਨਾਲ, ਉਹਦੇ ਨਾਲ ਕੀ ਆ, ਘੜਾ ਹੀ ਜ਼ਿਆਦਾ ਵੱਡਾ ਹੋ ਗਿਆ, ਘੜਾ ਹੀ ਵੱਡਾ ਹੋ ਗਿਆ, ਯਾਨੀ ਕਿ ਚੇਤਨਾ ਦੇ ਅੰਦਰ ਥਾਂ ਵੱਧ ਗਈ, ਫਿਰ ਜਿਹੜੀ ਜਾਣਕਾਰੀ ਵਿੱਚ ਆ ਗਈ। ਕਿਹੜੀ ਇਹ ਟੀ ਜੇ ਦੇ ਅੰਦਰ ਜੇ ਤੁਸੀਂ ਕਹੋਗੇ ਵੀ ਟੀ ਜੀ ਦੇ ਅੰਦਰ ਮਤਲਬ ਵੀ ਜਿੰਨੀਆਂ ਵੀ ਡੇਟਾਂ ਹੁੰਦੀਆਂ ਵਾ, ਉਹਦਾ ਮੇਨ ਮਕਸਦ ਕੀ ਆ? ਉਹਦਾ ਇਹੀ ਆ ਬਸ ਵੀ ਤੁਹਾਡਾ ਜਿਹੜਾ ਵਾ ਉਹ ਐਕਸਪੈਂਡ ਜਿਹੜੀ ਕਰਨੀ, ਪਾਤਰ ਵਧਾਉਣਾ, ਬਸ ਇੰਨੀ ਖੇਡ ਆ, ਹੋਰ ਕੁਝ ਵੀ ਨਹੀਂ ਆ। ਜਦੋਂ ਵੱਧ ਗਿਆ ਤਾਂ ਅੰਦਰ ਸਾਰੀ ਜਾਣਕਾਰੀ ਆ ਗਈ। ਇਹ ਟੀ ਜੇ ਦਾ ਕੰਮ ਹੈ ਬਸ।